ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੀਰਤ ਤੁਹਾਡਾ ਸਵਾਗਤ ਕਰਦੀ ਹਾਂ ਸਾਡੇ YouTube channel Best Career Guide for Punjabi ਤੋਂ। ਮੋਹਾਲੀ ਪੰਜਾਬ ਦਾ ਇੱਕ ਬਹੁਤ ਮਸ਼ਹੂਰ ਸ਼ਹਿਰ ਹੈ। ਇਸ ਨੂੰ SAS ਨਗਰ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਇਸ ਸ਼ਹਿਰ ਨੂੰ ਪੰਜਾਬ ਦਾ ਇੱਕ ਬਹੁਤ ਵਿਕਸਿਤ ਸ਼ਹਿਰ ਮੰਨਿਆ ਜਾਂਦਾ ਹੈ। ਇਹ ਕਈ ਕਾਲਜ, ਕੋਚਿੰਗ ਸੈਂਟਰ ਅਤੇ ਅਕੈਡਮੀਆਂ ਦਾ ਘਰ ਹੈ। ਮੋਹਾਲੀ ਮੇਕਅਪ ਅਤੇ ਬਿਊਟੀ ਇੰਡਸਟਰੀ ਦਾ ਇੱਕ ਕੇਂਦਰ ਵੀ ਹੈ। ਇੱਥੇ ਕਈ ਬਿਊਟੀ ਸਲੂਨ ਅਤੇ ਮੇਕਅਪ ਸਟੂਡੀਓ ਹਨ। ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਤੋਂ ਸਟੂਡੈਂਟਸ ਮੇਕਅਪ ਕੋਰਸ ਲਈ ਇੱਥੇ ਆਉਂਦੇ ਹਨ। ਜੇ ਤੁਸੀਂ ਇੱਕ ਪ੍ਰੋਫੈਸ਼ਨਲ ਮੇਕਅਪ ਆਰਟਿਸਟ ਬਣਨ ਵਿੱਚ ਇੰਟਰਸਟਿਡ ਹੋ ਅਤੇ ਮੋਹਾਲੀ ਵਿੱਚ ਇੱਕ ਅਕੈਡਮੀ ਦੀ ਭਾਲ ਕਰ ਰਹੇ ਹੋ, ਤਾਂ ਅੱਜ ਦੀ ਵੀਡੀਓ ਵਿੱਚ ਅਸੀਂ ਮੋਹਾਲੀ ਦੀਆਂ ਤਿੰਨ ਟੌਪ ਦੀਆਂ ਤਿੰਨ ਮੇਕਅਪ ਅਕੈਡਮੀਆਂ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਇਹਨਾਂ ਅਕੈਡਮੀਆਂ ਨੂੰ ਸਟੂਡੈਂਟਸ ਦੇ ਰਿਵਿਊਜ਼, ਜੌਬ ਦੀ ਪਲੇਸਮੈਂਟ ਅਤੇ ਟ੍ਰੇਨਿੰਗ ਕੁਆਲਿਟੀ ਦੇ ਆਧਾਰ ਤੇ ਚੁਣਿਆ ਗਿਆ ਹੈ। ਮੋਹਾਲੀ ਵਿੱਚ ਟੌਪ ਦੀਆਂ ਤਿੰਨ ਮੇਕਅਪ ਅਕੈਡਮੀਆਂ ਵਿੱਚੋਂ ਪਹਿਲੇ ਨੰਬਰ ਤੇ ਆਉਂਦੀ ਹੈ ਹੈਡਮਾਸਟਰਸ ਅਕੈਡਮੀ ਮੋਹਾਲੀ, ਦੂਜੇ ਨੰਬਰ ਤੇ ਆਉਂਦੀ ਹੈ VLCC School of Beauty Academy Mohali ਅਤੇ ਤੀਜੇ ਨੰਬਰ ਤੇ ਆਉਂਦੀ ਹੈ ਓਰੇਨ ਇੰਟਰਨੈਸ਼ਨਲ ਅਕੈਡਮੀ ਮੋਹਾਲੀ। ਆਓ ਹੁਣ ਤੁਹਾਨੂੰ ਇਹਨਾਂ ਅਕੈਡਮੀਆਂ ਬਾਰੇ ਡਿਟੇਲ ਵਿੱਚ ਜਾਣਕਾਰੀ ਦਈਏ। ਮੋਹਾਲੀ ਵਿੱਚ ਮੇਕਅਪ ਕੋਰਸ ਕਰਵਾਉਣ ਲਈ ਸਭ ਪਹਿਲੇ ਨੰਬਰ ਤੇ ਆਉਂਦੀ ਹੈ ਹੈਡਮਾਸਟਰਸ ਅਕੈਡਮੀ ਮੋਹਾਲੀ। ਹੈਡਮਾਸਟਰਸ ਅਕੈਡਮੀ ਦੀ ਮੋਹਾਲੀ ਬ੍ਰਾਂਚ ਵਿੱਚ ਮੇਕਅਪ ਕੋਰਸਾਂ ਦੇ ਪ੍ਰੋਫੈਸ਼ਨਲ ਤੇ ਐਕਸਪੀਰੀਅੰਸ ਟ੍ਰੇਨਰਾਂ ਦੁਆਰਾ ਟ੍ਰੇਨਿੰਗ ਦਿੱਤੀ ਜਾਂਦੀ ਹੈ। ਹੈਡਮਾਸਟਰਸ ਅਕੈਡਮੀ ਮੋਹਾਲੀ ਦੇ ਇੱਕ ਬੈਚ ਵਿੱਚ 30 ਤੋਂ 35 ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇੱਥੇ ਕਰਵਾਏ ਜਾਣ ਵਾਲੇ ਮੇਕਅਪ ਕੋਰਸ ਦੀ ਫੀਸ 1,50,000 ਰੁਪਏ ਹੈ ਅਤੇ ਇਸ ਦੀ ਡਿਊਰੇਸ਼ਨ 1 ਮਹੀਨਾ ਹੈ। ਹੈਡਮਾਸਟਰਸ ਅਕੈਡਮੀ ਮੋਹਾਲੀ ਤੋਂ ਕੋਰਸ ਕਰਨ ਵਾਲੇ ਸਟੂਡੈਂਟਸ ਨੇ ਵੀ ਵਧੀਆ ਰਿਵਿਊਜ਼ ਦਿੱਤੇ ਹਨ। ਹੈਡਮਾਸਟਰਸ ਅਕੈਡਮੀ ਮੋਹਾਲੀ ਤੋਂ ਮੇਕਅਪ ਕੋਰਸ ਕਰਨ ਵਾਲੇ ਕਿਸੇ ਵੀ ਸਟੂਡੈਂਟਸ ਨੂੰ ਜੌਬ ਦੀ ਪਲੇਸਮੈਂਟ ਨਹੀਂ ਦਿੱਤੀ ਜਾਂਦੀ। ਜੇ ਤੁਸੀਂ ਹੈਡਮਾਸਟਰਸ ਅਕੈਡਮੀ ਮੋਹਾਲੀ ਵਿੱਚ ਦਾਖਲਾ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਸਕਰੀਨ ਤੇ ਦਿੱਤੇ ਪਤੇ ਤੇ ਜਾ ਸਕਦੇ ਹੋ। ਮੋਹਾਲੀ ਵਿੱਚ ਮੇਕਅਪ ਕੋਰਸ ਕਰਵਾਉਣ ਲਈ ਦੂਜੇ ਨੰਬਰ ਤੇ ਆਉਂਦੀ ਹੈ VLCC School of Beauty Mohali. ਇੱਥੋਂ ਦੇ ਟ੍ਰੇਨਰਸ ਬਹੁਤ ਹੀ ਪ੍ਰੋਫੈਸ਼ਨਲ ਅਤੇ ਐਕਸਪੀਰੀਅੰਸਡ ਹਨ। VLCC School of Beauty Mohali ਦੇ ਇੱਕ ਬੈਚ ਵਿੱਚ 35 ਤੋਂ 40 ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। VLCC School of Beauty Mohali ਵਿੱਚ ਪੂਰੇ ਮੇਕਅਪ ਕੋਰਸ ਦੀ ਫੀਸ 1,70,000 ਰੁਪਏ ਹੈ ਅਤੇ ਇਸ ਦੀ ਡਿਊਰੇਸ਼ਨ ਲਗਭਗ 2 ਮਹੀਨੇ ਹੈ। VLCC School of Beauty Mohali ਵਿੱਚ ਕੋਰਸ ਪੂਰਾ ਕਰਨ ਵਾਲੇ ਸਟੂਡੈਂਟਸ ਨੇ ਵਧੀਆ ਰਿਵਿਊਜ਼ ਦਿੱਤੇ ਹਨ। VLCC School of Beauty Mohali ਵਿੱਚ ਮੇਕਅਪ ਕੋਰਸ ਪੂਰਾ ਕਰਨ ਵਾਲੇ ਕਿਸੇ ਵੀ ਸਟੂਡੈਂਟ ਨੂੰ ਪਲੇਸਮੈਂਟ ਅਤੇ ਇੰਟਰਨਸ਼ਿਪ ਨਹੀਂ ਦਿੱਤੀ ਜਾਂਦੀ। ਕੋਰਸ ਪੂਰਾ ਕਰਨ ਵਾਲੇ ਸਟੂਡੈਂਟਸ ਨੂੰ ਆਪਣੇ ਆਪ ਹੀ ਜੌਬ ਲੱਭਣੀ ਪੈਂਦੀ ਹੈ। ਜੇ ਤੁਸੀਂ VLCC School of Beauty Mohali ਵਿੱਚ ਦਾਖਲਾ ਲੈਣ ਵਿੱਚ ਦਿਲਚਸਪੀ ਰੱਖਦੇ ਹੋ, ਤਾਂ ਤੁਸੀਂ ਸਕਰੀਨ ਤੇ ਦਿੱਤੇ ਪਤੇ ਤੇ ਜਾ ਸਕਦੇ ਹੋ। ਮੋਹਾਲੀ ਵਿੱਚ ਮੇਕਅਪ ਕੋਰਸ ਕਰਵਾਉਣ ਲਈ ਤੀਜੇ ਨੰਬਰ ਤੇ ਆਉਂਦੀ ਹੈ ਓਰੇਨ ਇੰਟਰਨੈਸ਼ਨਲ ਅਕੈਡਮੀ ਮੋਹਾਲੀ। ਓਰੇਨ ਇੰਟਰਨੈਸ਼ਨਲ ਅਕੈਡਮੀ ਮੋਹਾਲੀ ਵਿੱਚ ਪ੍ਰੋਫੈਸ਼ਨਲ ਟ੍ਰੇਨਰਸ ਦੁਆਰਾ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇੱਥੇ ਇੱਕ ਬੈਚ ਵਿੱਚ 35 ਤੋਂ 40 ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਓਰੇਨ ਇੰਟਰਨੈਸ਼ਨਲ ਅਕੈਡਮੀ ਮੋਹਾਲੀ ਵਿੱਚ ਕਰਵਾਏ ਜਾਣ ਵਾਲੇ ਪੂਰੇ ਮੇਕਅਪ ਕੋਰਸ ਦੀ ਫੀਸ 1,60,000 ਰੁਪਏ ਹੈ ਅਤੇ ਇਸ ਦੀ ਡਿਊਰੇਸ਼ਨ ਲਗਭਗ 2 ਮਹੀਨੇ ਹੈ। ਇੱਥੋਂ ਕੋਰਸ ਕਰਨ ਵਾਲੇ ਸਟੂਡੈਂਟਸ ਦਾ ਕਹਿਣਾ ਹੈ ਕਿ ਇੱਥੋਂ ਦੇ ਟ੍ਰੇਨਰਸ ਬਹੁਤ ਸਹਿਯੋਗੀ ਹਨ। ਓਰੇਨ ਇੰਟਰਨੈਸ਼ਨਲ ਅਕੈਡਮੀ ਮੋਹਾਲੀ ਤੋਂ ਮੇਕਅਪ ਕੋਰਸ ਕਰਨ ਵਾਲੇ ਕਿਸੇ ਵੀ ਸਟੂਡੈਂਟ ਨੂੰ ਕੋਈ ਪਲੇਸਮੈਂਟ ਜਾਂ ਇੰਟਰਨਸ਼ਿਪ ਨਹੀਂ ਦਿੱਤੀ ਜਾਂਦੀ। ਓਰੇਨ ਇੰਟਰਨੈਸ਼ਨਲ ਅਕੈਡਮੀ ਮੋਹਾਲੀ ਵਿੱਚ ਦਾਖਲਾ ਲੈਣ ਲਈ ਤੁਸੀਂ ਸਕਰੀਨ ਤੇ ਦਿੱਤੇ ਪਤੇ ਤੇ ਜਾ ਸਕਦੇ ਹੋ।
ਜੇਕਰ ਤੁਸੀਂ ਮੇਕਅਪ ਕੋਰਸਾਂ ਵਿੱਚ ਐਕਸਪਰਟ ਬਣਨਾ ਚਾਹੁੰਦੇ ਹੋ, ਤਾਂ ਅਸੀਂ ਤੁਹਾਨੂੰ ਭਾਰਤ ਦੀਆਂ ਟੌਪ ਦੀ ਮੇਕਅਪ ਅਕੈਡਮੀ ਤੋਂ ਕੋਰਸ ਕਰਨ ਦੀ ਸਿਫਾਰਿਸ਼ ਕਰਾਂਗੇ। ਭਾਰਤ ਦੀਆਂ ਟੌਪ ਦੀਆਂ ਅਕੈਡਮੀਆਂ ਵਿੱਚ ਤੁਹਾਨੂੰ ਬਹੁਤ ਐਕਸਪਰਟ ਟ੍ਰੇਨਰਾਂ ਦੁਆਰਾ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇਹ ਤੁਹਾਨੂੰ ਬਿਊਟੀ ਇੰਡਸਟਰੀ ਵਿੱਚ ਐਕਸਪਰਟ ਬਣਾਉਂਦਾ ਹੈ ਅਤੇ ਇਸ ਕਾਰਨ ਭਾਰਤ ਅਤੇ ਵਿਦੇਸ਼ਾਂ ਦੇ ਵੱਡੇ ਬਿਊਟੀ ਬ੍ਰਾਂਡ ਅਤੇ ਮੇਕਅਪ ਸਟੂਡੀਓ ਤੁਹਾਨੂੰ ਜੌਬਸ ਪ੍ਰਦਾਨ ਕਰਦੇ ਹਨ। ਜੇ ਤੁਸੀਂ ਮੇਕਅਪ ਕੋਰਸ ਪੇਸ਼ ਕਰਨ ਵਾਲੀਆਂ ਭਾਰਤ ਦੀਆਂ ਟੌਪ ਦੀਆਂ ਅਕੈਡਮੀਆਂ ਤੋਂ ਮੇਕਅਪ ਕੋਰਸ ਕਰਨਾ ਚਾਹੁੰਦੇ ਹੋ, ਤਾਂ ਅੱਜ ਅਸੀਂ ਭਾਰਤ ਦੀਆਂ ਟੌਪ ਦੀਆਂ ਤਿੰਨ ਪੂਰੇ ਮੇਕਅਪ ਕੋਰਸ ਪੇਸ਼ ਕਰਨ ਵਾਲੀਆਂ ਅਕੈਡਮੀਆਂ ਬਾਰੇ ਜਾਣਕਾਰੀ ਦਿੰਦੇ ਹਾਂ। ਇਹ ਪੂਰੇ ਭਾਰਤ ਵਿੱਚ ਟੌਪ ਦੀਆਂ ਤਿੰਨ ਅਜਿਹੀਆਂ ਮੇਕਅਪ ਅਕੈਡਮੀਆਂ ਹਨ, ਜਿੱਥੇ ਸਟੂਡੈਂਟਸ ਕੋਰਸ ਪੂਰਾ ਕਰ ਸਕਦੇ ਹਨ ਅਤੇ ਬਹੁਤ ਐਕਸਪਰਟ ਪ੍ਰੋਫੈਸ਼ਨਲ ਬਿਊਟੀਸ਼ੀਅਨ ਜਾਂ ਮੇਕਅਪ ਆਰਟਿਸਟ ਬਣ ਸਕਦੇ ਹਨ। ਭਾਰਤ ਦੀਆਂ ਟੌਪ ਦੀਆਂ ਤਿੰਨ ਮੇਕਅਪ ਅਕੈਡਮੀਆਂ ਜੋ ਮੇਕਅਪ ਕੋਰਸ ਪ੍ਰਦਾਨ ਕਰਦੀਆਂ ਹਨ, ਉਹਨਾਂ ਵਿੱਚ ਪਹਿਲੇ ਨੰਬਰ ਤੇ ਆਉਂਦੀ ਹੈ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਮੇਕਅਪ ਅਤੇ ਬਿਊਟੀ ਕੋਰਸ ਪ੍ਰਦਾਨ ਕਰਨ ਲਈ ਭਾਰਤ ਦੀ ਨੰਬਰ 1 ਅਕੈਡਮੀ ਹੈ। ਇਸ ਅਕੈਡਮੀ ਨੂੰ ਹਾਈ ਟ੍ਰੇਨਿੰਗ ਕੁਆਲਿਟੀ ਅਤੇ ਸਭ ਤੋਂ ਵਧੀਆ ਜੌਬ ਦੀ ਪਲੇਸਮੈਂਟ ਦੇ ਕਾਰਨ ਲਗਾਤਾਰ 6 ਵਾਰ ਭਾਰਤ ਦੀ ਬੈਸਟ ਬਿਊਟੀ ਅਕੈਡਮੀ ਦਾ ਅਵਾਰਡ ਵੀ ਮਿਲ ਚੁੱਕਿਆ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਟ੍ਰੇਨਿੰਗ ਬਹੁਤ ਹੀ ਪ੍ਰੋਫੈਸ਼ਨਲ ਅਤੇ ਐਕਸਪੀਰੀਅੰਸ ਟ੍ਰੇਨਰਸ ਦੁਆਰਾ ਦਿੱਤੀ ਜਾਂਦੀ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਟ੍ਰੇਨਿੰਗ ਦੀ ਕੁਆਲਿਟੀ ਨੂੰ ਹਾਈ ਰੱਖਣ ਲਈ ਇੱਕ ਬੈਚ ਵਿੱਚ ਸਿਰਫ 12 ਤੋਂ 15 ਸਟੂਡੈਂਟਸ ਨੂੰ ਹੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਤਾਂ ਜੋ ਹਰੇਕ ਬੱਚੇ ਤੇ ਧਿਆਨ ਕੇਂਦਰਿਤ ਕੀਤਾ ਜਾ ਸਕੇ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦੇ ਮਾਸਟਰ ਇਨ ਕਾਸਮੈਟੋਲੋਜੀ ਕੋਰਸ ਅਤੇ Master in International Cosmetology course ਨੂੰ ਭਾਰਤ ਵਿੱਚ ਸਭ ਤੋਂ ਵਧੀਆ ਕਾਸਮੈਟੋਲੋਜੀ ਕੋਰਸ ਮੰਨਿਆ ਗਿਆ ਹੈ। ਪੂਰੇ ਭਾਰਤ ਦੇ ਨਾਲ ਨਾਲ ਨੇਪਾਲ, ਭੂਟਾਨ, ਬੰਗਲਾਦੇਸ਼, ਆਸਟ੍ਰੇਲੀਆ ਆਦਿ ਤੋਂ ਸਟੂਡੈਂਟਸ ਇੱਥੇ ਟ੍ਰੇਨਿੰਗ ਲਈ ਆਉਂਦੇ ਹਨ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਨੂੰ makeup course, beauty course, eyelash extension course, hair extension course, hair course, nail course, micro blading course, permanent makeup course, international courses ਆਦਿ ਲਈ ਭਾਰਤ ਦੀ ਸਭ ਤੋਂ ਵਧੀਆ ਅਕੈਡਮੀ ਮੰਨਿਆ ਜਾਂਦਾ ਹੈ। ਇੰਨਾ ਹੀ ਨਹੀਂ, ਵਿਦੇਸ਼ਾਂ ਵਿੱਚ ਵੱਡੀਆਂ ਬਿਊਟੀ ਕੰਪਨੀਆਂ ਵੀ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਤੋਂ ਇੰਟਰਨੈਸ਼ਨਲ ਕੋਰਸਸ ਕਰਨ ਵਾਲੇ ਸਟੂਡੈਂਟਸ ਦੀ ਬਹੁਤ ਵੱਡੀ ਮੰਗ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਆਪਣੇ ਡਿਪਲੋਮਾ ਅਤੇ ਮਾਸਟਰ ਕੋਰਸਾਂ ਵਿੱਚ 100% ਜੌਬ ਦੀ ਪਲੇਸਮੈਂਟ ਲਈ ਮਸ਼ਹੂਰ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਤੋਂ ਇੰਟਰਨੈਸ਼ਨਲ ਕੋਰਸਸ ਕਰਨ ਤੋਂ ਬਾਅਦ ਸਟੂਡੈਂਟਸ ਅਮਰੀਕਾ, ਕੈਨੇਡਾ, ਯੂਰਪ, Australia, Singapore, Maldives, Dubai ਅਤੇ ਹੋਰ ਵੀ ਕਈ ਦੇਸ਼ਾਂ ਵਿੱਚ ਜੌਬਸ ਪ੍ਰਾਪਤ ਕਰ ਸਕਦੇ ਹਨ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦੀ ਦੋ ਬ੍ਰਾਂਚਾਂ ਹਨ। ਇੱਕ ਬ੍ਰਾਂਚ ਨੋਇਡਾ ਸੈਕਟਰ 18 ਮੈਟਰੋ ਸਟੇਸ਼ਨ ਦੇ ਨੇੜੇ ਹੈ ਅਤੇ ਦੂਜੀ ਬ੍ਰਾਂਚ ਦਿੱਲੀ ਦੇ ਰਾਜੌਰੀ ਗਾਰਡਨ ਮੈਟਰੋ ਸਟੇਸ਼ਨ ਦੇ ਨੇੜੇ ਹੈ। ਤੁਸੀਂ ਸਕਰੀਨ ਤੇ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦਾ ਪੂਰਾ ਪਤਾ ਦੇਖ ਰਹੇ ਹੋਵੋਗੇ। ਤੁਸੀਂ ਇੱਥੇ ਵਿਜ਼ਿਟ ਕਰਕੇ ਵੀ ਹੋਰ ਜਾਣਕਾਰੀ ਲੈ ਸਕਦੇ ਹੋ। ਭਾਰਤ ਵਿੱਚ ਦੂਜੀ ਸਭ ਤੋਂ ਵੱਡੀ ਮੇਕਅਪ ਕੋਰਸ ਕਰਵਾਉਣ ਵਾਲੀ ਅਕੈਡਮੀ ਹੈ ਪਰਲ ਅਕੈਡਮੀ ਦੀ ਮੁੰਬਈ ਬ੍ਰਾਂਚ। ਪਰਲ ਅਕੈਡਮੀ ਦੀ ਮੁੰਬਈ ਬ੍ਰਾਂਚ ਵੀ ਟ੍ਰੇਨਿੰਗ ਪ੍ਰੋਫੈਸ਼ਨਲ ਟ੍ਰੇਨਰਸ ਦੁਆਰਾ ਹੀ ਦਿੱਤੀ ਜਾਂਦੀ ਹੈ। ਪਰਲ ਅਕੈਡਮੀ ਦੀ ਮੁੰਬਈ ਬ੍ਰਾਂਚ ਵਿੱਚ ਇੱਕ ਬੈਚ ਵਿੱਚ 30 ਤੋਂ 35 ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਪਰਲ ਅਕੈਡਮੀ ਦੀ ਮੁੰਬਈ ਬ੍ਰਾਂਚ ਵਿੱਚ ਮੇਕਅਪ ਕੋਰਸ ਦੀ ਫੀਸ ₹4,20,000 ਹੈ ਅਤੇ ਇਸ ਦੀ ਡਿਊਰੇਸ਼ਨ 11 ਮਹੀਨੇ ਹੈ। ਪਰਲ ਅਕੈਡਮੀ ਦੀ ਮੁੰਬਈ ਬ੍ਰਾਂਚ ਵਿੱਚ ਕਿਸੇ ਵੀ ਸਟੂਡੈਂਟ ਨੂੰ ਪਲੇਸਮੈਂਟ ਅਤੇ ਇੰਟਰਨਸ਼ਿਪ ਨਹੀਂ ਦਿੱਤੀ ਜਾਂਦੀ। ਇੱਥੇ ਕੋਰਸ ਕਰਨ ਵਾਲੇ ਸਟੂਡੈਂਟਸ ਨੂੰ ਆਪਣੇ ਆਪ ਹੀ ਜੌਬਸ ਲੱਭਣੀਆਂ ਪੈਂਦੀਆਂ ਹਨ। ਜੇ ਤੁਸੀਂ ਪਰਲ ਅਕੈਡਮੀ ਦੀ ਮੁੰਬਈ ਬ੍ਰਾਂਚ ਵਿੱਚ ਦਾਖਲਾ ਲੈਣਾ ਚਾਹੁੰਦੇ ਹੋ, ਤਾਂ ਪੂਰਾ ਪਤਾ ਸਕਰੀਨ ਤੇ ਦਿੱਤਾ ਗਿਆ ਹੈ, ਤੁਸੀਂ ਵਿਜ਼ਿਟ ਕਰਕੇ ਜਾਣਕਾਰੀ ਲੈ ਸਕਦੇ ਹੋ। ਭਾਰਤ ਵਿੱਚ ਮੇਕਅਪ ਕੋਰਸ ਕਰਵਾਉਣ ਲਈ ਤੀਜੇ ਨੰਬਰ ਤੇ ਆਉਂਦੀ ਹੈ ਅਨੁਰਾਗ ਮੇਕਅਪ ਮੰਤਰ ਅਕੈਡਮੀ ਦੀ ਮੁੰਬਈ ਬ੍ਰਾਂਚ। ਅਨੁਰਾਗ ਮੇਕਅਪ ਮੰਤਰ ਅਕੈਡਮੀ ਦੀ ਮੁੰਬਈ ਬ੍ਰਾਂਚ ਵਿੱਚ ਇੱਕ ਬੈਚ ਵਿੱਚ 100 ਤੋਂ 200 ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇਸ ਦੇ ਨਾਲ ਹੀ ਅਨੁਰਾਗ ਮੇਕਅਪ ਮੰਤਰ ਅਕੈਡਮੀ ਮੁੰਬਈ ਵਿੱਚ ਬਹੁਤ ਹੀ ਪ੍ਰੋਫੈਸ਼ਨਲ ਅਤੇ ਐਕਸਪੀਰੀਅੰਸ ਟ੍ਰੇਨਰਾਂ ਦੁਆਰਾ ਟ੍ਰੇਨਿੰਗ ਦਿੱਤੀ ਜਾਂਦੀ ਹੈ। ਅਨੁਰਾਗ ਮੇਕਅਪ ਮੰਤਰ ਅਕੈਡਮੀ ਵਿੱਚ ਮੇਕਅਪ ਕੋਰਸ ਦੀ ਫੀਸ ₹1,80,000 ਹੈ।
ਅਤੇ ਇਸ ਦੀ ਡਿਊਰੇਸ਼ਨ 1 ਮਹੀਨਾ ਹੈ। ਅਨੁਰਾਗ ਮੇਕਅਪ ਮੰਤਰ ਅਕੈਡਮੀ ਵਿੱਚ ਮੇਕਅਪ ਕੋਰਸ ਵਿੱਚ ਕਿਸੇ ਵੀ ਸਟੂਡੈਂਟਸ ਨੂੰ ਕੋਈ ਪਲੇਸਮੈਂਟ ਜਾਂ ਇੰਟਰਨਸ਼ਿਪ ਨਹੀਂ ਦਿੱਤੀ ਜਾਂਦੀ। ਇੱਥੋਂ ਕੋਰਸ ਪੂਰਾ ਕਰਨ ਤੋਂ ਬਾਅਦ ਸਟੂਡੈਂਟਸ ਨੂੰ ਆਪਣੇ ਆਪ ਹੀ ਜੌਬ ਲੱਭਣੀ ਪੈਂਦੀ ਹੈ। ਜੇ ਤੁਸੀਂ ਅਨੁਰਾਗ ਮੇਕਅਪ ਮੰਤਰ ਮੁੰਬਈ ਵਿੱਚ ਦਾਖਲਾ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਸਕਰੀਨ 'ਤੇ ਦਿੱਤੇ ਪਤੇ 'ਤੇ ਜਾ ਸਕਦੇ ਹੋ। ਤੁਸੀਂ ਮੋਹਾਲੀ ਦੀ ਕਿਸੇ ਹੋਰ ਅਕੈਡਮੀ ਬਾਰੇ ਜਾਣਕਾਰੀ ਚਾਹੁੰਦੇ ਹੋ, ਤਾਂ ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ। ਅਸੀਂ ਉਸ ਬਾਰੇ ਵੀਡੀਓ ਬਣਾ ਕੇ ਜਾਣਕਾਰੀ ਪ੍ਰਦਾਨ ਕਰਾਂਗੇ। ਜੇ ਤੁਸੀਂ ਆਪਣੇ ਕਰੀਅਰ ਬਾਰੇ ਹੋਰ ਜਾਣਕਾਰੀ ਚਾਹੁੰਦੇ ਹੋ, ਤਾਂ ਸਾਡੇ channel Best Career Guide for Punjabi ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲਿਓ।